ਵਾਹਿਗੁਰੂ, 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 ਵਾਹਿਗੁਰੂ ਸਾਹਿਬ ਜੀ। ਹਰ ਕਾ ਨਾਮ ਜਿਨ ਧਿਆਈ, ਸੰਗੀ ਸਾਥੀ ਸਗਲ ਤਰਾਈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੇ ਸਿਫਤ ਖਸਾਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਨਾਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਰਹਾਉ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹੈ ਨਿਆਰੋ, ਨਾਹਿ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ। ਕਾਮ ਕ੍ਰੋਧ ਜਿਹ ਪਰਸੈ ਨਾਹਨ, ਤਹ ਘਟ ਬ੍ਰਹਮ ਨਿਵਾਸਾ।
ਗੁਰ ਕਿਰਪਾ ਜਹ ਨਰ ਕੋ ਕੀਨੀ, ਤਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਗੁਰ ਕਿਰਪਾ ਜਹ ਨਰ ਕੋ ਕੀਨੀ, ਤਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਦੀਨ ਦੁਨੀ ਦੇ ਮਾਲਕ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਮੁਬਾਰਕ ਗੋਦ ਦੇ ਅੰਦਰ ਅੰਮ੍ਰਿਤ ਵੇਲੇ ਦੀਆਂ ਘੜੀਆਂ ਨੂੰ ਸਫਲਾ ਕਰਦੇ ਹੋਏ ਜੁੜ ਬੈਠੇ ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਵਡਭਾਗੇ ਹਾਂ। ਅੱਜ ਦਾ ਮੁੱਖ ਵਾਕ ਨੌਵੇਂ ਨਾਨਕ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਸ਼ਬਦ ਸੋਰਠ ਰਾਗ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ 633 ਤੇ ਸੋਭਾਇਮਾਨ ਹੈ। ਮਾਲਕ ਜੀ ਨੇ ਇਸ ਸ਼ਬਦ ਦੇ ਅੰਦਰ ਦੁਨੀਆ ਦੇ ਦੁੱਖ ਤਕਲੀਫਾਂ ਤੋਂ ਉੱਪਰ ਉੱਠ ਕਰਕੇ, ਦੁਨੀਆ ਦੀ ਖੁਸ਼ਾਮਦ ਤੋਂ ਉੱਪਰ ਉੱਠ ਕੇ ਨਿਰੰਕਾਰ ਦੀ ਰਚਨਾ ਨੂੰ, ਨਿਰੰਕਾਰ ਦੇ ਨਿਯਮ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਕਰਕੇ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਲੀਨ ਹੋਣ ਦਾ ਸੁਨਹਿਰੀ ਮੌਕਾ ਸਾਡੀ ਝੋਲੀ ਪਾਇਆ ਹੈ। ਸੋ ਆਓ ਵਿਚਾਰ ਆਰੰਭ ਕਰਨ ਦੀ ਆਗਿਆ ਸਤਿਗੁਰੂ ਪਾਤਸ਼ਾਹ ਜੀ ਤੋਂ ਲੈ ਕਰੀਏ। ਮਾਲਕ ਜੀ ਕਿਰਪਾ ਕਰਨ, ਆਪ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਮੁੱਖ ਵਾਕ ਦੀ ਵਿਚਾਰ ਕਰਨ ਦਾ ਬਲ ਤੇ ਆਪ ਸੰਗਤਾਂ ਨੂੰ ਸੁਣਨ ਦਾ ਉਦਮ ਬਖਸ਼ਿਸ਼ ਕਰਨ। ਸਾਹਿਬ ਜੀ ਕਿਰਪਾ ਕਰਦੇ ਨੇ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੇ। ਜਿਹੜਾ ਇਨਸਾਨ ਦੁੱਖਾਂ ਦੇ ਵਿੱਚ ਘਿਰਿਆ ਹੋਇਆ ਵੀ ਦੁੱਖ ਨੂੰ ਪ੍ਰਤੀਤ ਨਹੀਂ ਕਰਦਾ, ਘਬਰਾਉਂਦਾ ਨਹੀਂ ਹੈ। ਸੁਖ ਸਨੇਹ ਅਰ ਭੈ ਨਹੀਂ ਜਾ ਕੈ। ਕਹਿੰਦੇ ਜਿਸ ਮਨੁੱਖ ਦੇ ਜੀਵਨ ਦੇ ਵਿੱਚ ਦੁੱਖ ਆ ਜਾਵੇ ਤੇ ਘਬਰਾਹਟ ਨਹੀਂ, ਜਿਸ ਮਨੁੱਖ ਦੇ ਹਿਰਦੇ ਵਿੱਚ ਸੁੱਖਾਂ ਨਾਲ ਮੋਹ ਨਹੀਂ, ਕਿਸੇ ਕਿਸਮ ਦੇ ਡਰ ਨਹੀਂ, ਜਿਹੜਾ ਮਨੁੱਖ ਸੋਨੇ ਨੂੰ ਤੇ ਮਿੱਟੀ ਨੂੰ ਇੱਕ ਸਮਾਨ ਸਮਝਣ ਲੱਗ ਜਾਂਦਾ ਹੈ, ਪਾਤਸ਼ਾਹ ਕਹਿੰਦੇ ਉਹਦੇ ਅੰਦਰ ਅਕਾਲ ਪੁਰਖ ਵਾਹਿਗੁਰੂ ਦਾ ਪ੍ਰਕਾਸ਼ ਹੋ ਜਾਂਦਾ ਹੈ। ਉਹਦੇ ਅੰਦਰੋਂ ਅਕਾਲ ਪੁਰਖ ਵਾਹਿਗੁਰੂ ਪ੍ਰਗਟ ਹੋਣ ਲੱਗ ਜਾਂਦਾ ਹੈ, ਕਿਉਂਕਿ ਬੈਠਾ ਤੇ ਅੰਦਰ ਹੀ ਹੈ, ਬਸ ਪ੍ਰਗਟ ਕਰਨਾ ਹੈ। ਜਿਵੇਂ ਲਾਈਟ ਦਾ ਸੁੱਚ ਬੰਦ ਹੋਵੇ, ਬਲਬ ਦੇ ਅੰਦਰ ਜਗਣ ਦੀ ਸੱਤਿਆ ਤਾਂ ਹੈ, ਪਰ ਉਹ ਸੁੱਚ ਬੰਦ ਹੋਣ ਕਰਕੇ ਜਗ ਨਹੀਂ ਰਿਹਾ। ਜਦੋਂ ਸੁੱਚ ਚੱਲਦਾ ਹੈ, ਉਸੇ ਵੇਲੇ ਉਹ ਆਪਣੀ ਰੋਸ਼ਨੀ ਕਰ ਦਿੰਦਾ ਹੈ। ਜਿੰਨਾ ਚਿਰ ਮਨੁੱਖ ਦੇ ਅੰਦਰ ਸਵਾਸ ਚੱਲਦੇ ਨੇ, ਰੱਬ ਅੰਦਰ ਹੈ। ਜਿਵੇਂ ਸੜਿਆ ਬਲਬ ਸੁੱਚ ਛੱਡਣ ਤੇ ਵੀ ਨਹੀਂ ਜਗਦਾ, ਇਦਾਂ ਮਰਿਆ ਮਨੁੱਖ ਉਪਦੇਸ਼ ਸੁਣ ਕੇ ਵੀ ਨਹੀਂ ਉੱਠਦਾ, ਕਿਉਂਕਿ ਉਹਦੇ ਅੰਦਰ ਦੀ ਜੋਤ, ਉਹਦੇ ਅੰਦਰ ਦੀ ਅਵਸਥਾ ਜਾ ਚੁੱਕੀ ਹੁੰਦੀ ਹੈ। ਮਾਲਕ ਜੀ ਕਹਿੰਦੇ, ਪਿਆਰਿਆ, ਜਿੰਨਾ ਚਿਰ ਜੀਵਨ ਬਤੀਤ ਕਰ ਰਿਹਾ ਹੈ, ਤੇਰੇ ਅੰਦਰ ਪਰਮਾਤਮਾ ਦੀ ਜੋਤ ਪ੍ਰਗਟ ਹੁੰਦੀ ਹੈ, ਇਹਨੂੰ ਬਾਹਰ ਕੱਢ ਕੇ ਪ੍ਰਕਾਸ਼ ਕਰਨਾ ਹੈ। ਆਪਣੀ ਜ਼ਿੰਦਗੀ ਦਾ ਵੀ ਚਾਨਣ ਮਨਾਰਾ ਬਣਨਾ ਹੈ ਤੇ ਹੋਰਾਂ ਨੂੰ ਵੀ ਰਾਹ ਦਿਖਾਉਣਾ ਹੈ। ਇਹ ਤੇਰਾ ਮਨੁੱਖਾ ਜੀਵਨ ਦਾ ਕਰਮ ਹੈ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮਹਿ ਚਾਨਣ ਹੋਏ। ਜੋਤ ਤੇ ਸਾਰਿਆਂ ਦੇ ਅੰਦਰ ਹੈ, ਉਸੇ ਦੇ ਕਰਕੇ ਸਾਰਿਆਂ ਦੇ ਅੰਦਰ ਚਾਨਣ ਹੋ ਰਿਹਾ। ਚਾਨਣ ਦਾ ਭਾਵ ਅੱਖਾਂ ਵੀ ਮਾਸ ਦਾ ਟੁਕੜਾ ਹੈ, ਪਰ ਇਹ ਦੇਖ ਰਹੀਆਂ ਨੇ, ਕੰਨ ਸੁਣ ਰਿਹਾ ਏ, ਮੂੰਹ ਬੋਲ ਰਿਹਾ ਏ। ਇਹ ਸਾਰੇ ਕੁਝ ਦੀ ਹਲਚਲ ਹੀ ਦੱਸਦੀ ਹੈ ਕਿ ਸਾਡੇ ਅੰਦਰ ਪਰਮਾਤਮਾ ਦਾ ਪ੍ਰਵੇਸ਼ ਹੈ, ਉਹ ਸਾਡੇ ਅੰਦਰ ਬੈਠਾ ਹੋਇਆ ਏ। ਜਿੱਦਣ ਉਹ ਆਪਣੀ ਜੋਤ ਖਿੱਚ ਲੈਂਦਾ ਏ, ਉਸ ਦਿਨ ਸਾਰਾ ਸਰੀਰ ਤਾਂ ਮੌਜੂਦ ਹੁੰਦਾ ਏ, ਪਰ ਉਹਦੀ ਜੋਤ ਨਾ ਹੋਣ ਕਰਕੇ ਇਹ ਕਿਸੇ ਅਰਥ ਨਹੀਂ ਰਹਿ ਜਾਂਦਾ। ਤੇ ਜਿਨ੍ਹਾਂ ਨੇ ਭਾਗਾਂ ਵਾਲਿਓ ਆਪਣੇ ਜੀਵਨ ਦੇ ਅੰਦਰ ਨਿਰੰਕਾਰ ਦੀ ਬਖਸ਼ਿਸ਼ ਨੂੰ ਸਮਝ ਲਿਆ, ਉਹ ਇਨਸਾਨ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਜਾਂਦੇ ਨੇ। ਦੁੱਖ ਸੁੱਖ ਦੇ ਵਿੱਚ ਬਹੁਤਾ ਉਹ ਨਾ ਘਬਰਾਉਂਦੇ ਆ ਤੇ ਨਾ ਉਛਲਦੇ ਨੇ।
ਕੋਈ ਅਹੁਦਾ ਮਿਲ ਜਾਏ, ਕੋਈ ਸ਼ੋਹਰਤ ਮਿਲ ਜਾਵੇ, ਉਹਦੇ ਪਿੱਛੇ ਲੱਗ ਕੇ ਵੀ ਆਪਣਾ ਈਮਾਨ ਨਹੀਂ ਵੇਚਦੇ। ਕਹਿਣ ਤੋਂ ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੇ। ਕੰਚਨ ਸੋਨਾ, ਮਾਟੀ ਮਿੱਟੀ। ਕਹਿੰਦੇ ਤੁੱਕਾ ਰਾਮ, ਸੰਤ ਤੁੱਕਾ ਰਾਮ ਜੀ ਤੇ ਉਸ ਦੀ ਪਤਨੀ ਬੰਦਗੀ ਕਰ ਕਰਕੇ ਪਰਮਾਤਮਾ ਨੂੰ ਆਪਣੇ ਅੰਦਰੋਂ ਪ੍ਰਗਟ ਕਰ ਚੁੱਕੇ ਸਨ ਤੇ ਆਪਣੇ ਜੀਵਨ ਨਿਰਵਾਹ ਵਾਸਤੇ ਕਿਰਤ ਕਰਨੀ ਸਭ ਤੋਂ ਸਰਮੌਰ ਧਰਮ ਹੈ ਸਾਡਾ। ਸਾਡਾ ਇਤਿਹਾਸ ਇਸ ਗੱਲ ਦੀ ਅਗਵਾਈ ਭਰਦਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਭ ਤੋਂ ਪਹਿਲਾ ਕਰਮ ਸਾਨੂੰ ਬਖਸ਼ਿਸ਼ ਕੀਤਾ ਹੈ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ, ਇੱਥੋਂ ਸਾਡਾ ਜੀਵਨ ਸ਼ੁਰੂ ਹੁੰਦਾ ਹੈ। ਨਾਲ ਦੀ ਨਾਲ ਗੁਰਬਾਣੀ ਦਾ ਅਭਿਆਸ ਔਰ ਸੇਵਾ ਸਿਮਰਨ ਕਰਕੇ ਜੀਵਨ ਨੂੰ ਨਿਖਾਰਨਾ ਹੈ। ਇਹਨਾਂ ਪੁਆਇੰਟਾਂ ਦੇ ਨਾਲ ਸਾਡੀ ਜ਼ਿੰਦਗੀ ਦੇ ਅੰਦਰ ਸੁੱਖ ਸ਼ਾਂਤੀ ਦਾ ਵਾਧਾ ਹੁੰਦਾ ਹੈ। ਤੇ ਕਹਿੰਦੇ ਜਦੋਂ ਸੰਤ ਤੁੱਕਾ ਰਾਮ ਜੀ ਆਪਣੇ ਜੀਵਨ ਨਿਰਵਾਹ ਵਾਸਤੇ ਕੰਮ ਕਰਦੇ ਨੇ, ਖਾਣਾ ਪਕਾਉਣ ਵਾਸਤੇ ਲੱਕੜਾਂ ਲੈਣ ਵਾਸਤੇ ਜਾ ਰਹੇ ਨੇ, ਤੇ ਰਸਤੇ ਦੇ ਵਿੱਚ ਕੋਈ ਰਾਹੀ ਲੰਘਿਆ ਸੀ, ਉਹਦਾ ਖਜ਼ਾਨਾ ਸੋਨੇ ਦੀਆਂ ਮੋਹਰਾਂ ਉੱਥੇ ਡਿੱਗ ਪਈਆਂ। ਤੇ ਅੱਗੇ ਅੱਗੇ ਤੁੱਕਾ ਰਾਮ ਜੀ ਜਾਂਦੇ ਨੇ, ਉਹਨਾਂ ਦੇਖਿਆ ਭਈ ਸੋਨੇ ਦੀਆਂ ਮੋਹਰਾਂ ਪਈਆਂ ਨੇ। ਮਨ 'ਚ ਖਿਆਲ ਆਇਆ, ਔਰਤ ਦਾ ਮਨ ਸੋਨੇ ਦੇ ਪ੍ਰਤੀ ਬੜਾ ਹੀ ਖਿੱਚ ਰੱਖਦਾ ਹੈ, ਕਿਤੇ ਸੋਨੇ ਨੂੰ ਦੇਖ ਕੇ ਮੇਰੇ ਘਰ ਵਾਲੀ ਦਾ ਮਨ ਨਾ ਚੇਂਜ ਹੋ ਜਾਏ, ਤਪੱਸਿਆ 'ਚ ਵਿਘਨ ਨਾ ਪੈ ਜਾਏ, ਉਹਦੇ ਉੱਤੇ ਮਿੱਟੀ ਪਾਉਣ ਲੱਗ ਪਿਆ। ਓਨਾ ਚਿਰ ਨੂੰ ਕਹਿੰਦੇ ਘਰ ਵਾਲੀ ਪਿੱਛੇ ਆ ਗਈ ਤੇ ਕਹਿਣ ਲੱਗੀ, ਕੀ ਗੱਲ, ਕੀ ਕਰੀ ਜਾਂਦੇ ਜੇ? ਜਦੋਂ ਉਹਨੇ ਦੇਖਿਆ ਮੋਹਰਾਂ ਤੇ ਮਿੱਟੀ ਪਾ ਰਿਹਾ ਹੈ, ਤੇ ਉਹ ਹੱਸ ਕੇ ਕਹਿਣ ਲੱਗੀ, ਸਾਈਂ ਜੀ, ਮਿੱਟੀ ਤੇ ਮਿੱਟੀ ਪਾਈ ਜਾਂਦੇ ਜੇ। ਜਦੋਂ ਇੰਨੀ ਗੱਲ ਕਹੀ, ਮਿੱਟੀ ਤੇ ਮਿੱਟੀ ਪਾਈ ਜਾਂਦੇ ਜੇ, ਤੇ ਇੱਕਦਮ ਉਹਦਾ ਮਨ ਹਲਚਲ ਦੇ ਵਿੱਚ ਆ ਗਿਆ ਤੇ ਜਿਹਦੇ ਤੋਂ ਮੈਂ ਲੁਕੋ ਰਿਹਾ ਸੀ ਉਹਦੇ ਵਾਸਤੇ ਮਿੱਟੀ ਹੈ, ਤੇ ਜਿਹੜਾ ਲੁਕੋ ਰਿਹਾ ਹੈ ਉਹਦੇ ਵਾਸਤੇ ਫੇਰ ਸੋਨਾ ਹੈ। ਕਹਿਣ ਤੋਂ ਭਾਵ ਸਾਡੇ ਅੰਦਰ ਦਾ ਅਨੁਭਵ ਵੱਖੋ ਵੱਖਰਾ ਹੋ ਸਕਦਾ ਏ, ਪਰ ਜਿਹੜਾ ਇਨਸਾਨ ਸੱਚ ਦੇ ਮਾਰਗ ਤੇ ਤੁਰ ਪਿਆ, ਜਿਹਨੇ ਆਪਣੀ ਜ਼ਿੰਦਗੀ ਨੂੰ ਸਵਾਰਨਾ ਸ਼ੁਰੂ ਕਰ ਦਿੱਤਾ, ਉਹ ਇਹਨਾਂ ਚੀਜ਼ਾਂ ਤੋਂ ਬਹੁਤ ਉੱਚਾ ਉੱਠ ਜਾਂਦਾ ਏ। ਪਰ ਇਹਦੇ ਵਾਸਤੇ ਜ਼ਿੰਦਗੀ ਦਾ ਸੰਘਰਸ਼ ਬਹੁਤ ਲੰਬਾ ਏ। ਪਾਤਸ਼ਾਹ ਜੀ ਨੇ ਕਿਰਪਾ ਕਰਕੇ ਸਮਝਾਇਆ, ਕਿ ਜਿਹੜਾ ਇਨਸਾਨ ਦੁੱਖਾਂ ਤੋਂ ਘਬਰਾ ਕੇ ਸੁੱਖ ਮੰਗਦਾ ਏ ਤੇ ਸੁੱਖਾਂ ਨੂੰ ਜ਼ਿੰਦਗੀ ਦਾ ਸਰਮਾਇਆ ਸਮਝ ਲੈਂਦਾ ਏ, ਉਹ ਇਨਸਾਨ ਵੀ ਸਹੀ ਨਹੀਂ ਹੈ। ਨਾਨਕ ਬੋਲਣ ਝਖਣਾ, ਦੁੱਖ ਛੱਡ ਮੰਗੀਏ ਸੁੱਖ। ਪਾਤਸ਼ਾਹ ਜੀ ਕਹਿੰਦੇ, ਹੇ ਭਾਈ, ਉਹ ਬੋਲਣਾ ਵਿਅਰਥ ਹੈ, ਅਜਾਈਂ ਹੈ। ਕਿਹੜਾ? ਜਿੱਥੇ ਮਨੁੱਖ ਦੁੱਖਾਂ ਨੂੰ ਛੱਡ ਕੇ ਸੁੱਖ ਦੀ ਭਾਲ ਕਰਦਾ ਹੈ। ਨਾਨਕ ਬੋਲਣ ਝਖਣਾ, ਦੁੱਖ ਛੱਡ ਮੰਗੀਏ ਸੁੱਖ। ਸੁੱਖ ਦੁੱਖ ਦੁਇ ਦਰ ਕੱਪੜੇ, ਪਹਿਰੇ ਜਾਏ ਮਨੁੱਖ। ਜਿੱਥੇ ਬੋਲਣ ਹਾਰੀਐ, ਤਿੱਥੇ ਚੰਗੀ ਚੁੱਪ। ਪਾਤਸ਼ਾਹ ਜੀ ਕਹਿੰਦੇ, ਪਿਆਰਿਆ, ਇਹ ਤਾਂ ਜ਼ਿੰਦਗੀ ਦੇ ਦੋ ਕੱਪੜੇ ਨੇ, ਦੁੱਖ ਤੇ ਸੁੱਖ ਹੈ ਜਿਹੜਾ। ਜਿਵੇਂ ਅਸੀਂ ਨਿੱਤਾ ਪ੍ਰਤੀ ਆਪਣੇ ਤਨ ਤੇ ਪਾਏ ਹੋਏ ਕੱਪੜਿਆਂ ਨੂੰ ਚੇਂਜ ਕਰਦੇ ਆਂ, ਕਦੀ ਨਵੇਂ ਪਾ ਲਏ, ਕਦੀ ਉਹ ਪੁਰਾਣੇ ਹੋ ਗਏ। ਇਦਾਂ ਹੀ ਸਾਹਿਬ ਜੀ ਕਹਿੰਦੇ, ਸੁੱਖ ਨਵਾਂ ਕੱਪੜਾ ਹੈ ਤੇ ਦੁੱਖ ਪੁਰਾਣਾ ਕੱਪੜਾ ਹੈ। ਦੋਵਾਂ ਨੇ ਸਦੀਵੀ ਨਹੀਂ ਰਹਿਣਾ, ਕਿਸੇ ਨੇ ਆ ਜਾਣਾ ਹੈ ਤੇ ਕਿਸੇ ਨੇ ਚਲੇ ਜਾਣਾ ਹੈ। ਤੇ ਜਿਹੜਾ ਇਨਸਾਨ ਸਿਰਫ ਸੁੱਖ ਹੀ ਮੰਗਦਾ ਹੈ, ਪਾਤਸ਼ਾਹ ਜੀ ਕਹਿੰਦੇ ਉਹ ਵੀ ਭੁਲੇਖੇ ਦੇ ਵਿੱਚ ਹੈ। ਦੁੱਖ ਛੱਡ ਮੰਗੀਏ ਸੁੱਖ, ਸੁੱਖਾਂ ਤੇ ਦੁੱਖ ਉਪਜੈ। ਪਾਤਸ਼ਾਹ ਜੀ ਕਹਿੰਦੇ ਦੁੱਖਾਂ ਤੋਂ ਸੁੱਖ ਉਪਜਦਾ ਹੈ, ਸੁਖੀ ਹੋਵੇ ਦੂਖ। ਸੁੱਖਾਂ ਤੋਂ ਬਾਅਦ ਫਿਰ ਅਗਲਾ ਪੁਆਇੰਟ ਦੁੱਖ ਹੈ। ਇਹ ਜਿੰਨਾ ਚਿਰ ਸਵਾਸ ਚੱਲਦੇ ਨੇ, ਓਨਾ ਚਿਰ ਇਹਨਾਂ ਨੇ ਨਾਲ ਨਾਲ ਚੱਲਦੇ ਰਹਿਣਾ। ਵੱਖਰੀ ਗੱਲ ਹੈ, ਅੱਜ ਦੇ ਇਸ ਪਰਮਾਰਥ ਦੀ ਜ਼ਿੰਦਗੀ ਦੇ ਅੰਦਰ ਘੱਟ, ਸਵਾਰਥ ਦੀ ਜ਼ਿੰਦਗੀ ਦੇ ਅੰਦਰ ਜ਼ਿਆਦਾ ਹਲਚਲ ਹੈ। ਧਾਰਮਿਕ ਲੇਬਲ ਲਾ ਕਰਕੇ ਇਹ ਗੱਲ ਕਹੀ ਜਾਂਦੀ ਹੈ, ਦੇਖੋ ਜੀ, ਅਸੀਂ ਤੁਹਾਡੇ ਦੁੱਖ ਦੂਰ ਕਰ ਦਾਂਗੇ, ਸਾਨੂੰ ਇੱਕ ਕਾਲ ਕਰੋ, ਆਹ ਉਪਾਅ ਕਰ ਲਓ, ਤੁਹਾਡਾ ਦੁੱਖ ਦੂਰ ਹੋ ਜਾਵੇਗਾ। ਪਰ ਜੇ ਉਹਨਾਂ ਮਨੁੱਖਾਂ ਦੇ ਜੀਵਨ ਨੂੰ ਦੇਖੋਗੇ ਜਿਹੜੇ ਦੁੱਖ ਦੂਰ ਕਰਨ ਦਾ ਵਾਅਦਾ ਕਰਦੇ ਨੇ, ਉਹ ਖੁਦ ਵੀ ਇਹਨਾਂ ਚੀਜ਼ਾਂ ਤੋਂ ਪਰੇਸ਼ਾਨ ਨੇ। ਕਿਉਂਕਿ ਦੁੱਖ ਤੇ ਸੁੱਖ ਇਹ ਜ਼ਿੰਦਗੀ ਦਾ ਸਰਮਾਇਆ ਹੈ, ਚਾਹੇ ਕੋਈ ਧਾਰਮਿਕ ਹੈ, ਚਾਹੇ ਕੋਈ ਨਾਸਤਿਕ ਹੈ, ਇਹ ਸਾਰਿਆਂ ਦੀ ਜ਼ਿੰਦਗੀ 'ਚ ਆਉਂਦੇ ਜਾਂਦੇ ਰਹਿੰਦੇ ਨੇ। ਧਾਰਮਿਕ ਜ਼ਿੰਦਗੀ ਦਾ ਜੋ ਸਰਮੌਰ ਹੈ, ਉਹ ਦੁੱਖਾਂ ਦੇ ਵਿੱਚ ਘਬਰਾਉਣਾ ਨਹੀਂ। ਸੋ ਭਾਗਾਂ ਵਾਲਿਓ, ਸਾਡਾ ਆਹ ਮਹੀਨਾ ਪੋਹ ਚੜ੍ਹਨ ਵਾਲਾ ਹੈ। ਇਹਦੇ ਅੰਦਰ ਪਾਤਸ਼ਾਹ ਜੀ ਨੇ ਪੂਰੀ ਪ੍ਰੈਕਟੀਕਲ ਕਰਕੇ ਸਾਡੇ ਜੀਵਨ ਨੂੰ ਸਮਝਾਇਆ ਹੈ ਕਿ ਕਿਵੇਂ ਕਿਵੇਂ ਦੁੱਖ ਆਏ, ਕਿਵੇਂ ਸੁੱਖਾਂ ਤੋਂ ਬਾਅਦ ਦੁੱਖਾਂ ਦੇ ਵਿੱਚ ਪੈ ਗਏ, ਪਰ ਉਹਨਾਂ ਦੁੱਖਾਂ ਦੀ ਵੀ ਘਬਰਾਹਟ ਕੋਈ ਨਹੀਂ ਤੇ ਦੁੱਖਾਂ ਤੋਂ ਬਾਅਦ ਫੇਰ ਸੁੱਖ ਮਿਲ ਗਏ। ਤੇ ਪਾਤਸ਼ਾਹ ਜੀ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾ ਦਿੱਤਾ। ਇਹ ਘਾਲਣਾ ਘਾਲ ਕੇ ਸਾਨੂੰ ਦਿਖਾ ਕੇ ਗਏ ਨੇ। ਸੋ ਮਾਲਕ ਜੀ ਕਿਰਪਾ ਕਰਦੇ ਨੇ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਰਹਾਉ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਕਹਿੰਦੇ ਭਾਈ, ਜਿਸ ਮਨੁੱਖ ਦੇ ਅੰਦਰ ਕਿਸੇ ਦੀ ਚੁਗਲੀ ਬੁਰਾਈ ਨਹੀਂ ਚੱਲਦੀ, ਕਿਸੇ ਦੀ ਖੁਸ਼ਾਮਦ ਨਹੀਂ ਕਰਦਾ। ਉਸਤਤ ਦਾ ਅਰਥ ਹੈ ਖੁਸ਼ਾਮਦ, ਨਿੰਦਿਆ ਦਾ ਅਰਥ ਹੈ ਕਿਸੇ ਦੀ ਬੁਰਿਆਈ ਕਰਨੀ, ਚੁਗਲੀ ਕਰਨੀ। ਨਿੰਦਿਆ ਚੰਗੇ ਨੂੰ ਮਾੜਾ ਕਹਿਣਾ, ਮਾੜੇ ਨੂੰ ਮਾੜਾ ਕਹਿਣਾ ਨਿੰਦਿਆ ਨਹੀਂ, ਉਹ ਤੇ ਅਸਲੀਅਤ ਹੈ। ਜੇ ਮਾੜੇ ਨੂੰ ਮਾੜਾ ਨਹੀਂ ਕਹਾਂਗੇ ਤੇ ਉਹ ਚੰਗਾ ਕਿੱਦਾਂ ਹੋਵੇਗਾ? ਜੇ ਸੱਜਣ ਠੱਗ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਠੱਗ ਨਾ ਕਹਿੰਦੇ ਤੇ ਉਹ ਭਾਈ ਸੱਜਣ ਕਿੱਦਾਂ ਬਣਦਾ? ਜੇ ਗੁਰੂ ਪਾਤਸ਼ਾਹ ਜੀ ਬਲੀ ਕੰਧਾਰੀ ਦਾ ਹੰਕਾਰ ਨਾ ਤੋੜਦੇ ਤੇ ਉਹ ਅਸਲੀ ਮਾਰਗ ਤੇ ਕਿਵੇਂ ਆਉਂਦਾ? ਪਾਤਸ਼ਾਹ ਜੀ ਨੇ ਕਿਹਾ, ਤੂੰ ਪ੍ਰਮਾਤਮਾ ਦਾ ਮਾਰਗ ਚੁਣਿਆ ਹੈ, ਪਰ ਹੰਕਾਰ ਤੇ ਸੰਸਾਰ ਵਾਲਾ ਚੱਕੀ ਫਿਰਦਾ। ਏਦਾਂ ਪ੍ਰਮਾਤਮਾ ਕਿਵੇਂ ਖੁਸ਼ ਹੋ ਜਾਏਗਾ? ਤੂੰ ਪ੍ਰਮਾਤਮਾ ਦੇ ਪਿਆਰਿਆਂ ਨੂੰ ਪਾਣੀ ਨਹੀਂ ਪੀਣ ਦਿੰਦਾ, ਆਪਣਾ ਕਬਜ਼ਾ ਕਰਕੇ ਬੈਠ ਗਿਆ। ਏਦਾਂ ਰੱਬ ਕਿੱਦਾਂ ਖੁਸ਼ ਹੋ ਜਾਏਗਾ? ਭਾਵ ਉਹਦੀ ਬੁਰਿਆਈ ਨੂੰ ਬੁਰਿਆਈ ਕਹਿ ਕੇ ਸਾਹਮਣੇ ਸੰਬੋਧਨ ਕੀਤਾ ਤੇ ਉਹਨੇ ਬੁਰਿਆਈ ਨੂੰ ਛੱਡਿਆ। ਜੇ ਕਿਸੇ ਦੀ ਬੁਰਿਆਈ ਨੂੰ ਸਲਾਹੋਗੇ, ਉਹ ਖੁਸ਼ਾਮਦ ਹੋ ਜਾਂਦੀ ਹੈ। ਕਿਸੇ ਦੇ ਚੰਗੇ ਗੁਣ ਨੂੰ ਤੁਸੀਂ ਭੰਡੋਗੇ, ਨਿੰਦੋਗੇ, ਉਹ ਚੁਗਲੀ ਹੋ ਜਾਂਦੀ ਹੈ। ਪਰ ਅੱਜ ਸਾਡੇ ਸਮਾਜ ਦੇ ਵਿੱਚ ਇੰਨਾ ਕੁ ਪ੍ਰਭਾਵ ਹੈ, ਸੁਣਾਇਆ ਜਾਏਗਾ, ਨਿੰਦਾ ਭਲੀ ਕਿਸੇ ਕੀ ਨਹੀਂ, ਮਨਮੁਖ ਮੁਗਧ ਕਰਾਨਾ। ਦੇਖੋ ਜੀ, ਨਿੰਦਿਆ ਤੇ ਕਿਸੇ ਦੀ ਚੰਗੀ ਨਹੀਂ, ਇਹ ਮਨਮੁਖ ਸਟੇਜਾਂ ਤੇ ਬਹਿ ਕੇ ਨਿੰਦਿਆ ਕਰਦੇ ਨੇ। ਹੁਣ ਸੱਚ ਨੂੰ ਸੱਚ ਕਹਿਣ ਵੀ ਨਹੀਂ ਦਿੰਦੇ, ਕਿਉਂਕਿ ਨਿੰਦਿਆ ਵਾਲਾ ਇੰਨਾ ਪ੍ਰਭਾਵ ਅਗਲਿਆਂ ਨੇ ਪਵਾ ਦਿੱਤਾ, ਜਿਹੜੇ ਆਪ ਖੁਦ ਗਲਤ ਕੰਮ ਕਰਦੇ ਨੇ, ਜਦੋਂ ਉਹਨਾਂ ਦੇ ਖਿਲਾਫ ਕੋਈ ਬੋਲਦਾ, ਕਹਿੰਦੇ, ਦੇਖੋ ਜੀ, ਇਹ ਤਾਂ ਨਿੰਦਿਆ ਕਰਦੇ ਨੇ, ਇਹਨਾਂ ਦੀ ਨਾ ਸੁਣਿਓ। ਭਾਵ ਉਹਨਾਂ ਲੋਕਾਂ ਨੂੰ ਪਤਾ ਹੈ, ਜੇ ਅਸੀਂ ਇਹਨਾਂ ਨੂੰ ਇੰਨਾ ਡਰਾਇਆ ਨਾ, ਇਹਨਾਂ ਨੇ ਸਾਡੀ ਸੁਣਨੀ ਨਹੀਂ ਤੇ ਸਾਡੀ ਅਸਲੀਅਤ ਸਾਹਮਣੇ ਆ ਜਾਏਗੀ। ਰਾਜਨੀਤਿਕ ਲੋਕ, ਧਾਰਮਿਕ ਲੋਕ ਇਦਾਂ ਦੇ ਹੋਏ ਪਏ ਨੇ, ਜਾਂ ਉਹ ਨਿੰਦਿਆ ਕਰਦੇ ਨੇ ਜਾਂ ਉਹ ਖੁਸ਼ਾਮਦ ਕਰਦੇ ਨੇ। ਚੰਗਾ ਮਨੁੱਖ ਹੈ ਕੋਈ, ਉਹਨੂੰ ਭੰਡੀ ਜਾਣਗੇ ਤੇ ਬੁਰੇ ਮਨੁੱਖ ਨੂੰ ਸਲਾਹੀ ਜਾਣਗੇ। ਭਾਵ ਬੁਰੇ ਦੀ ਖੁਸ਼ਾਮਦ ਕਰੀ ਜਾਂਦੇ ਨੇ ਤੇ ਚੰਗੇ ਨੂੰ ਨਿੰਦੀ ਜਾਂਦੇ ਨੇ। ਸਾਹਿਬ ਜੀ ਕਹਿੰਦੇ, ਇਹ ਦੋਵੇਂ ਕੰਮ ਨਹੀਂ ਕਰਨੇ, ਬੁਰੇ ਨੂੰ ਬੁਰਾ ਕਹਿ, ਚੰਗੇ ਨੂੰ ਚੰਗਾ ਕਹਿ, ਤਾਂ ਜ਼ਿੰਦਗੀ ਦਾ ਮਨੋਰਥ ਹੈ ਪੂਰਾ ਹੋਵੇਗਾ।
ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਕਹਿੰਦੇ ਨਾ ਤੇ ਉਹਦੇ ਅੰਦਰ ਲੋਭ ਹੈ, ਨਾ ਮੋਹ ਹੈ, ਨਾ ਹੀ ਹੰਕਾਰ ਹੈ। ਜਿਹੜਾ ਮਨੁੱਖ ਖੁਸ਼ੀ ਤੇ ਗਮੀ ਤੋਂ ਨਿਰਲੇਪ ਰਹਿੰਦਾ ਹੈ, ਜਿਸ ਮਨੁੱਖ ਨੂੰ ਆਦਰ ਪੋ ਨਹੀਂ ਸਕਦਾ ਤੇ ਨਿਰਾਦਰੀ ਦੁਖੀ ਨਹੀਂ ਕਰ ਸਕਦੀ, ਉਹਦੇ ਹਿਰਦੇ ਦੇ ਅੰਦਰ ਅਕਾਲ ਪੁਰਖ ਵਾਹਿਗੁਰੂ ਆਪ ਵਸਦਾ ਹੈ, ਕਿਉਂਕਿ ਉਹ ਸੱਚ ਦੇ ਵਿੱਚ ਟਿਕ ਗਿਆ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹੇ ਨਿਆਰੋ, ਨਾਹਿ ਮਾਨ ਅਪਮਾਨਾ। ਉਹਦੇ ਉੱਤੇ ਕੋਈ ਅਸਰ ਨਹੀਂ ਕਰਦੀ ਇਹ ਚੀਜ਼। ਉਹ ਚੜ੍ਹਦੀ ਕਲਾ 'ਚ ਰਹਿੰਦਾ ਹੈ। ਸਿੰਘਾਸਨ ਤੇ ਬੈਠਾ ਹੈ ਬਾਬਾ ਬੰਦਾ ਸਿੰਘ ਬਹਾਦਰ। ਸਿੱਖ ਕੌਮ ਦੀ ਵਾਗਡੋਰ ਸੰਭਾਲੀ ਹੈ। ਪੂਰੀ ਦੁਨੀਆ ਸਿੱਖ ਉਸ ਸਮੇਂ ਦੇ ਸਿਫਤੋ ਸਲਾਹ ਕਰਦੇ ਨੇ, ਪਰ ਉਹਨਾਂ ਨੂੰ ਇਹਦੇ ਨਾਲ ਕੋਈ ਵਾਸਤਾ ਨਹੀਂ। ਉਹ ਇਸ ਖੁਸ਼ਾਮਦ ਨੂੰ ਸੁਣ ਕੇ, ਇਸ ਵਡਿਆਈ ਨੂੰ ਸੁਣ ਕੇ ਹੰਕਾਰੀ ਨਹੀਂ ਹੁੰਦੇ। ਤੇ ਜਿੱਦਣ ਫਰੁੱਖਸੀਆਰ ਦੀ ਫੌਜ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕਰ ਲਿਆ, ਏਡੇ ਲੰਬੇ ਘੇਰੇ ਤੋਂ ਬਾਅਦ ਪਿੰਜਰੇ ਦੇ ਵਿੱਚ ਬੰਦ ਕਰ ਦਿੱਤਾ, ਸਿਰ ਤੇ ਉੱਨ ਦੀ ਟੋਪੀ ਪਾ ਦਿੱਤੀ, ਸਿੱਖਾਂ ਨੂੰ ਊਠਾਂ ਤੇ ਲਟਕਾ ਦਿੱਤਾ। ਬਹੁਤ ਰਸਤੇ ਦੇ ਵਿੱਚ ਜਲੀਲ ਕੀਤਾ ਜਾ ਰਿਹਾ ਹੈ, ਪਰ ਉਹਨਾਂ ਨੂੰ ਉਹ ਜਲੀਲਪੁਣਾ ਵੀ ਕੋਈ ਘਬਰਾ ਨਹੀਂ ਸਕਿਆ, ਘਬਰਾਹਟ 'ਚ ਨਹੀਂ ਆਏ, ਕਿਉਂਕਿ ਉਹ ਇਹਨਾਂ ਤੋਂ ਨਿਰਲੇਪ ਹੋ ਚੁੱਕੇ ਨੇ। ਨਾ ਉਸਤਤ ਉਹਨਾਂ ਤੇ ਪ੍ਰਭਾਵ ਪਾਉਂਦੀ ਹੈ ਤੇ ਨਾ ਉਹਨਾਂ ਦੇ ਜਿਹੜਾ ਅਪਮਾਨ ਕੀਤਾ ਜਾ ਰਿਹਾ ਹੈ, ਉਹ ਉਹਨਾਂ ਤੇ ਕੋਈ ਪ੍ਰਭਾਵ ਪਾਉਂਦਾ ਹੈ। ਮਾਨ ਅਪਮਾਨਾ, ਉਹਨਾਂ ਨੂੰ ਨਾ ਮਾਨ ਦੀ ਕੋਈ ਬਹੁਤੀ ਚਿੰਤਾ ਸੀ, ਨਾ ਅਪਮਾਨ ਦੀ ਚਿੰਤਾ। ਇਸ ਕਰਕੇ ਉਹ ਆਪਣੇ ਮਾਲਕ ਦੇ ਰਸਤੇ ਤੇ ਤੁਰੇ ਜਾ ਰਹੇ ਨੇ, ਜੋ ਪਾਤਸ਼ਾਹ ਜੀ ਨੇ ਉਪਦੇਸ਼ ਕਰਕੇ ਉਹਨਾਂ ਨੂੰ ਬਖਸ਼ਿਸ਼ ਕੀਤਾ, ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਧਾਰਨ ਕਰ ਲਿਆ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ। ਸਾਹਿਬ ਕਹਿੰਦੇ, ਜਿਹੜਾ ਮਨੁੱਖ ਆਸਾਂ ਉਮੀਦਾਂ ਸਭ ਤਿਆਗ ਦਿੰਦਾ ਹੈ, ਜਗਤ ਤੋਂ ਨਿਰਮੋਹ ਰਹਿੰਦਾ ਹੈ, ਜਗਤ ਦੀ ਬਹੁਤੀ ਆਸ ਨਹੀਂ ਕਰਦਾ ਕਿ ਕੋਈ ਮੇਰੀ ਬਾਂਹ ਫੜ ਕੇ ਮੈਨੂੰ ਸਹੀ ਮਾਰਗ ਤੇ ਤੋਰ ਜਾਵੇ ਜਾਂ ਮੈਨੂੰ ਕੋਈ ਸੁਖੀ ਕਰ ਜਾਵੇ, ਕਿਉਂਕਿ ਜਗਤ ਦੇ ਅੰਦਰ ਇਹੋ ਜਿਹੇ ਬਹੁਤੇ ਘੱਟ ਹੀ ਹੁੰਦੇ ਨੇ ਜਿਹੜੇ ਸਹੀ ਮਾਰਗ ਤੇ ਪਾਉਣ, ਗਲਤ ਮਾਰਗ ਤੇ ਪਾਉਣ ਵਾਲੇ ਬਹੁਤ ਨੇ।
ਆਸ ਉਮੀਦ ਬਹੁਤੀ ਉਹ ਮਨੁੱਖਾਂ ਕੋਲੋਂ ਨਹੀਂ ਰੱਖਦਾ, ਉਹ ਅਕਾਲ ਪੁਰਖ ਵਾਹਿਗੁਰੂ ਦੇ ਕੋਲੋਂ ਰੱਖਦਾ ਹੈ। ਜਿਹੜਾ ਆਸਾਂ ਉਮੀਦਾਂ ਪੂਰੀਆਂ ਕਰ ਸਕਦਾ ਏ, ਉਹਦੇ ਕੋਲੋਂ ਆਸ ਹੈ। ਪਰ ਭਾਗਾਂ ਵਾਲਿਓ, ਸਾਡੀ ਜ਼ਿੰਦਗੀ ਤਾਂ ਬਸ ਐਂ ਹੀ ਚੱਲੀ ਜਾਂਦੀ ਹੈ। ਜੇ ਮੈਂ ਕਿਤੇ ਉਦੋਂ ਆਹ ਕੰਮ ਨਾ ਕਰਦਾ, ਜਾਂ ਮੈਂ ਆਹ ਕੰਮ ਕਰ ਲੈਂਦਾ, ਜੇ ਮੇਰੇ ਘਰ ਦੇ ਆਹ ਕੰਮ ਕਰ ਦਿੰਦੇ, ਤਾਂ ਅੱਜ ਮੈਂ ਸੁਖੀ ਹੁੰਦਾ। ਬਸ ਇਹਨਾਂ ਗੱਲਾਂ ਤੇ ਪਛਤਾਈ ਜਾ ਰਹੇ ਹਾਂ। ਜੋ ਸਮਾਂ ਹੈ ਉਹਦੇ 'ਚ ਚੰਗਾ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੇ। ਜੋ ਬਤੀਤ ਹੋ ਗਿਆ, ਹੋ ਗਿਆ। ਜੋ ਅੱਜ ਕੋਲੇ ਹੈ, ਇਹਨੂੰ ਤਾਂ ਸਫਲਾ ਕਰ ਲਈਏ, ਅੱਜ ਇਹਨੂੰ ਤਾਂ ਸਮਝ ਲਈਏ, ਇਹਦੇ 'ਚ ਉਹ ਕੰਮ ਕਰ ਲਈਏ ਜਿਹੜੇ ਨਹੀਂ ਪਿੱਛੇ ਕੀਤੇ। ਹੋ ਸਕਦਾ ਏ ਹੁਣ ਸਹੀ ਕੰਮ ਕਰਕੇ ਅਸੀਂ ਮਾਰਗ ਤੇ ਆ ਜਾਈਏ, ਪਰ ਨਹੀਂ, ਸਾਰਿਆਂ ਦੀ ਜ਼ਿੰਦਗੀ ਐਂ ਹੀ ਬਤੀਤ ਹੋਈ ਜਾਂਦੀ ਹੈ। ਬਸ ਪਛਤਾਵੇ ਦੀ ਅੱਗ ਦੇ ਵਿੱਚ ਹੀ ਸੜਦੇ ਜਾਂਦੇ ਹਾਂ ਕਿ ਮੈਂ ਕਿਤੇ ਉਦੋਂ ਐਂ ਕਰ ਲੈਂਦਾ, ਜਾਂ ਮੇਰੇ ਘਰ ਦੇ ਐਵੇਂ ਕਰ ਦਿੰਦੇ, ਪਰ ਇਹਨਾਂ ਚੀਜ਼ਾਂ ਤੇ ਹੀ ਖੜੇ ਹਾਂ। ਸਾਹਿਬ ਜੀ ਕਹਿੰਦੇ ਨਹੀਂ, ਇਹ ਆਸਾ ਮਨਸਾ ਤਿਆਗ, ਅੱਗੇ ਵਧ, ਅੱਗੇ ਆਪਣੀ ਸੋਚ ਨੂੰ ਲਿਆ। ਜੋ ਨਹੀਂ ਹੋਇਆ, ਜੋ ਨਹੀਂ ਮਿਲਿਆ, ਉਹਨੂੰ ਛੱਡ, ਉਹ ਤੇਰੀ ਕਿਸਮਤ 'ਚ ਨਾ ਹੋਵੇਗਾ। ਪਰ ਜਿੱਥੇ ਅੱਜ ਖੜਾ, ਇੱਥੋਂ ਆਪਣੀ ਮਿਹਨਤ ਕਰ, ਹੋ ਸਕਦਾ ਹੈ ਉਹਦੇ ਨਾਲੋਂ ਵੀ ਜ਼ਿਆਦਾ ਕੁਝ ਤੇਰੀ ਜ਼ਿੰਦਗੀ 'ਚ ਆ ਜਾਵੇ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ। ਨਿਰਾਸਾ ਦਾ ਅਰਥ ਨਿਰਮੋਹ ਹੈ, ਬਹੁਤਾ ਮੋਹ ਨਹੀਂ ਕਰਦਾ ਸੰਸਾਰ ਦੇ ਨਾਲ। ਕਾਮ ਕ੍ਰੋਧ ਜਿਹ ਪਰਸੇ ਨਾਹਨ, ਜਿਹਦੇ ਉੱਤੇ ਕਾਮ ਨਹੀਂ ਪ੍ਰਭਾਵ ਪਾਉਂਦਾ, ਜਿਹਦੇ ਉੱਤੇ ਕ੍ਰੋਧ ਨਹੀਂ ਪ੍ਰਭਾਵ ਪਾਉਂਦਾ। ਕਾਮ ਕ੍ਰੋਧ ਜਿਹ ਪਰਸੇ ਨਾਹਨ, ਤਹ ਘਟ ਬ੍ਰਹਮ ਨਿਵਾਸਾ। ਕਹਿੰਦੇ ਉਸ ਮਨੁੱਖ ਦੇ ਹਿਰਦੇ ਦੇ ਵਿੱਚ ਬ੍ਰਹਮ ਦਾ ਨਿਵਾਸ ਹੋ ਜਾਂਦਾ। ਅਕਾਲ ਪੁਰਖ ਵਾਹਿਗੁਰੂ ਅੰਦਰੋਂ ਪ੍ਰਗਟ ਹੋਣ ਲੱਗ ਜਾਂਦਾ ਏ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਗੁਰੂ ਨੇ ਜਿਹਦੇ ਉੱਤੇ ਕਿਰਪਾ ਕਰ ਦਿੱਤੀ, ਰਹਿਮਤ ਕਰ ਦਿੱਤੀ, ਬਖਸ਼ਿਸ਼ ਕਰ ਦਿੱਤੀ। ਬਖਸ਼ਿਸ਼ ਕਿਵੇਂ ਹੋਈ? ਜਿਹਨੇ ਆਪਣੀ ਝੋਲੀ ਅੱਡ ਕੇ ਮਿਹਨਤ ਕਰ ਲਈ, ਰਹਿਮਤ ਮੰਗ ਲਈ। 35-40 ਬੱਚੇ ਸਕੂਲ 'ਚ ਇੱਕ ਕਲਾਸ 'ਚ ਬੈਠਦੇ ਨੇ, ਉਹਨਾਂ ਨੂੰ ਉਪਦੇਸ਼ ਇੱਕੋ ਜਿਹਾ ਹੀ ਸੁਣਾਇਆ ਜਾਂਦਾ ਏ। ਪਰ ਜਿਹੜਾ ਮਨੁੱਖ, ਜਿਹੜਾ ਬੱਚਾ ਉਸ ਲੈਕਚਰ ਨੂੰ ਸੁਣ ਕੇ, ਮੰਨ ਕੇ, ਟੀਚਰ ਦੇ ਕਹੇ ਹੋਏ ਸ਼ਬਦਾਂ ਤੇ ਪੂਰਾ ਮਨ ਲਾ ਲੈਂਦਾ ਹੈ, ਉਹ ਬੱਚਾ ਫਿਰ ਫਸਟ, ਸੈਕਿੰਡ, ਥਰਡ ਆ ਜਾਂਦਾ ਹੈ, ਉਹ ਕਾਮਯਾਬ ਹੋ ਜਾਂਦਾ ਹੈ। ਬਸ ਉਹਦੇ ਤੇ ਕਿਰਪਾ ਹੋ ਗਈ। ਬਾਕੀ ਵੀ ਕਲਾਸ 'ਚ ਬੈਠੇ ਸੀ, ਉਹਨਾਂ ਨੇ ਧਿਆਨ ਨਹੀਂ ਦਿੱਤਾ ਜਾਂ ਉਹਨਾਂ ਦਾ ਧਿਆਨ ਨਹੀਂ ਰਿਹਾ, ਉਹ ਪਿੱਛੇ ਹੋ ਗਏ। ਤੇ ਜਿਹੜੇ ਪਾਸ ਹੋ ਗਏ, ਫਸਟ, ਸੈਕਿੰਡ, ਥਰਡ ਆ ਕੇ, ਉਹਨਾਂ ਨੇ ਦੁਨੀਆ ਤੇ ਆਪਣਾ ਨਾਮ ਚਮਕਾ ਲਿਆ।
ਤੇ ਪਾਤਸ਼ਾਹ ਜੀ ਕਹਿੰਦੇ, ਇਦਾਂ ਹੀ ਸਤ ਸੰਗਤ ਕਰਦਿਆਂ ਕਰਦਿਆਂ ਜਿਨ੍ਹਾਂ ਨੇ ਧਿਆਨ ਦੇ ਦਿੱਤਾ, ਧਿਆਨ ਨਾਲ ਸੁਣ ਲਿਆ, ਸੁਣ ਕੇ ਮੰਨ ਲਿਆ, ਉਹਨਾਂ ਦੇ ਉੱਤੇ ਗੁਰੂ ਦੀ ਕਿਰਪਾ ਹੋ ਗਈ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤੈ ਇਹ ਜੁਗਤ ਪਛਾਨੀ। ਗੁਰੂ ਨੇ ਕਿਰਪਾ ਕਰ ਦਿੱਤੀ, ਸੁਣਨ ਵਾਲੇ ਨੇ, ਮੰਨਣ ਵਾਲੇ ਨੇ ਇਹ ਜੁਗਤੀ ਸਮਝ ਲਈ। ਨਾਨਕ ਲੀਨ ਭਇਓ ਗੋਬਿੰਦ ਸਿਉ। ਹੇ ਨਾਨਕ, ਉਹ ਮਨੁੱਖ ਪਰਮਾਤਮਾ ਦੇ ਨਾਲ ਇਦਾਂ ਇੱਕ ਮਿੱਕ ਹੋ ਗਿਆ, ਜਿਉ ਪਾਣੀ ਸੰਗ ਪਾਣੀ। ਕਹਿੰਦੇ ਜਿਵੇਂ ਪਾਣੀ ਨਾਲ ਪਾਣੀ ਰਲ ਕੇ ਇੱਕ ਮਿੱਕ ਹੋ ਜਾਂਦਾ। ਪਾਣੀ 'ਚ ਪਾਣੀ ਰਲਾਈ ਚੱਲੋ, ਬਾਅਦ 'ਚ ਕਹੀਏ ਵੀ ਦੱਸੋ ਇਹ ਪਾਣੀ ਕਿੱਥੋਂ ਆਇਆ, ਕਿੱਥੋਂ ਦਾ ਹੈ, ਕੋਈ ਨਹੀਂ ਪਤਾ ਲੱਗਦਾ, ਕਿਉਂਕਿ ਪਾਣੀ 'ਚ ਮਿਲ ਕੇ ਪਾਣੀ ਹੋ ਗਿਆ। ਉਹਦੀ ਜ਼ਿੰਦਗੀ ਸਵਰ ਗਈ। ਸੋ ਗੁਰੂ ਪਾਤਸ਼ਾਹ ਜੀ ਕਿਰਪਾ ਰਹਿਮਤ ਕਰਨ। ਆਪ ਸੰਗਤਾਂ ਦਾ ਧੰਨਵਾਦ, ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਜੀ ਦਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।